ਅਮਰੀਕਾ ਦੀ ਸਟੇਟ ਓਕਲਾਹੋਮਾ ਦੇ ਗਵਰਨਰ ਕੈਵਿਨ ਸਟਿਟ, ਉਹਨਾਂ ਦਾ ਬਿਆਨ ਆਇਆ ਜੀ ਕਿ ਅਸੀਂ ਇੱਕ ਆਪਰੇਸ਼ਨ ਕੀਤਾ, ਆਪਰੇਸ਼ਨ ਗਾਰਡੀਅਨ, ਜਿਸ ਦੇ ਵਿੱਚ ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ ਦੇ ਨਾਲ ਨਾਲ OHP, Oklahoma highway petrol ਨੇ ਉਹਨਾਂ ਦਾ ਸਾਥ ਦਿੱਤਾ ਤੇ ਉਹਨਾਂ ਨੇ ਬਹੁਤ ਸਾਰੇ ਟਰੱਕਸ ਜਿਹੜੇ ਓਕਲਾਹੋਮਾ ਦੇ ਵਿੱਚ ਆਏ, ਉਹਨਾਂ ਦੇ ਡਰਾਈਵਰਸ ਨੇ ਉਹਨਾਂ ਦੇ ਲਾਇਸੈਂਸ ਚੈੱਕ ਕੀਤੇ। ਬਹੁਤ ਸਾਰੇ ਲਾਇਸੈਂਸ ਉਹਨਾਂ ਨੂੰ ਜਿਹੜੇ ਲੱਭੇ ਨੇ, ਉਹਦੇ ਵਿੱਚ ਫਾਲਸ ਤੇ ਮਿਸਿੰਗ ਇਨਫੋਰਮੇਸ਼ਨ ਸੀਗੀ ਤੇ ਇਸ ਦੇ ਨਾਲ ਹੀ ਉਹਨਾਂ ਨੇ 130 ਇੰਡੀਵਿਜੂਅਲਸ ਨੂੰ ਜਿਹੜਾ ਹੈ ਫੜ ਲਿਆ ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ ਨੇ ਔਰ ਉਹਦੇ ਵਿੱਚ ਕੁਝ ਡਰਾਈਵਰਸ ਇੰਡੀਆ ਤੋਂ ਸੀ, ਚਾਈਨਾ, ਰਸ਼ੀਆ, ਜੋਰਜੀਆ, ਟਰਕੀ, ਯੂਕਰੇਨ ਤੇ ਹੋਰ ਵੀ ਕੁਝ ਕੰਟਰੀ ਸੀ ਜਿੱਥੋਂ ਇਹ ਡਰਾਈਵਰਸ ਗੱਡੀਆਂ ਚਲਾ ਰਹੇ ਸੀ, ਲੇਕਿਨ ਉਹਨਾਂ ਦੇ ਲਾਇਸੈਂਸ ਸਹੀ ਨਹੀਂ ਸੀ ਜਾਂ ਉਹਨਾਂ ਦੇ ਲਾਇਸੈਂਸ ਦੇ ਵਿੱਚ ਇਨਫੋਰਮੇਸ਼ਨ ਮਿਸਿੰਗ ਸੀ। ਕੈਵਿਨ ਸਟਿਟ ਨੇ ਜਿਹੜੇ ਸੈਂਚੁਰੀ ਸਟੇਟਸ ਨੇ ਉਹਨਾਂ ਨੂੰ, ਉਹਨਾਂ ਦੀ ਨਿਖੇਧੀ ਕਰਦੇ ਹੋਏ ਇਹ ਕਿਹਾ ਹੈਗਾ ਕਿ ਇੱਕ ਲਾਇਸੈਂਸ ਸਾਡੇ ਕੋਲੇ ਅਜਿਹਾ ਫੜਿਆ ਗਿਆ ਜਿਹਦੇ ਉੱਪਰ ਨਾਮ ਦੇ ਉੱਪਰ ਲਿਖਿਆ ਸੀ ਨੋ ਨੇਮ ਗਿਵਨ, ਕਿ ਵਿਅਕਤੀ ਦਾ ਨਾਮ ਤੱਕ ਕੋਈ ਨਹੀਂ ਸੀ। ਉਹ ਕਹਿੰਦੇ ਅਜਿਹਾ ਲਾਇਸੈਂਸ ਜਿਹੜਾ ਉਹ ਨਿਊਯਾਰਕ ਇਸ਼ੂ ਕਰਨਾ ਚਾਹੇ ਤਾਂ ਕਰ ਸਕਦਾ ਹੈ, ਲੇਕਿਨ ਜਦੋਂ ਉਹ ਡਰਾਈਵਰ ਓਕਲਾਹੋਮਾ ਦੇ ਵਿੱਚ ਪਹੁੰਚੇਗਾ, ਅਸੀਂ ਆਪਣੇ ਕਾਨੂੰਨ ਦੇ ਤਹਿਤ ਉਸ ਨੂੰ ਫੜ ਲਾਂਗੇ। ਓਕਲਾਹੋਮਾ ਦੇ ਕਾਰਪੋਰੇਟ ਕਮਿਸ਼ਨਰ ਚੇਅਰ ਕਿਮ ਡੇਵਿਡ, ਉਹਨਾਂ ਦਾ ਕਹਿਣਾ ਹੈ ਕਿ Oklahoma deserves safe roads। ਕਹਿੰਦੇ ਸਾਡੇ ਜਿਹੜੀ ਸਟੇਟ ਹੈ ਉਹਦੇ ਵਿੱਚੋਂ ਜੇ ਇੱਕ ਸਾਲ ਦੇ ਵਿੱਚੋਂ ਵੇਖੀਏ ਤਾਂ 1.4 ਮਿਲੀਅਨ ਟਰੱਕ ਨਿਕਲਦੇ ਨੇ ਔਰ ਅਸੀਂ ਸੱਚੀ ਮੁੱਚੀ ਇਹ ਚਾਹੁੰਦੇ ਆ ਕਿ ਸਾਡੀਆਂ ਜਿਹੜੀਆਂ ਰੋਡਸ ਨੇ, ਸਾਡੇ ਜਿਹੜੇ ਵਸਨੀਕ ਨੇ, ਉਹ ਸੇਫ ਰਹਿਣ। ਯਾਦ ਦਿਵਾਉਣਾ ਚਾਹੁੰਦੀ ਹਾਂ ਕਿ 2 ਦਿਨ ਪਹਿਲਾਂ ਯੂਐਸ ਟਰਾਂਸਪੋਰਟੇਸ਼ਨ ਡਿਪਾਰਟਮੈਂਟ ਨੇ ਕਿਹਾ ਸੀ ਕਿ ਉਹ ਅਜਿਹੀਆਂ ਰੈਗੂਲੇਸ਼ਨਸ ਲੈ ਕੇ ਆ ਰਹੇ ਆ, ਅਜਿਹੀਆਂ ਰੈਗੂਲੇਸ਼ਨਸ ਇਸ਼ੂ ਕਰਨ ਜਾ ਰਹੇ ਨੇ ਜਿਹਦੇ ਵਿੱਚ ਕਿ ਨਾਨ ਯੂਐਸ ਸਿਟੀਜ਼ਨ ਉਹ ਟਰੱਕ ਚਲਾਉਣ ਦੇ ਐਲੀਜੀਬਲ ਹੀ ਨਹੀਂ ਹੋਣਗੇ ਅਨਲੈਸ ਕਿ ਉਹ ਸਟ੍ਰਿਕਟਰ ਜਿਹੜੇ ਰੂਲਸ ਨੇ ਉਹਨਾਂ ਨੂੰ ਮੀਟ ਕਰਦੇ ਨੇ। ਹੁਣ ਇਹ ਸਟ੍ਰਿਕਟਰ ਰੂਲਸ ਜਿਹੜੇ ਨੇ ਉਹ ਕੀ ਹੈ? ਸਭ ਤੋਂ ਪਹਿਲਾਂ ਤਾਂ ਉਹਨਾਂ ਦੇ ਕੋਲੇ ਅਨਐਕਸਪਾਇਰਡ ਫੋਰਨ ਪਾਸਪੋਰਟ ਹੋਣਾ ਚਾਹੀਦਾ ਹੈ, ਨੰਬਰ 1। ਨੰਬਰ 2 ਦੇ ਵਿੱਚ ਉਹਨਾਂ ਕੋਲੇ ਇੰਪਲੋਇਮੈਂਟ ਬੇਸਡ ਵੀਜ਼ਾ ਹੋਣਾ ਚਾਹੀਦਾ ਹੈ। ਤੀਸਰੀ ਵੱਡੀ ਗੱਲ, license must be expired in 1 year। ਜਾਂ ਤਾਂ 1 ਸਾਲ ਦਾ ਲਾਇਸੈਂਸ ਬਣੇਗਾ ਜਿਹੜੇ ਲੋਕ ਯੂਐਸ ਸਿਟੀਜ਼ਨ ਨਹੀਂ ਹੈਗੇ, ਜਿਨ੍ਹਾਂ ਕੋਲੇ ਵੀਜ਼ਾ ਹੈ ਕੋਈ, ਜਾਂ ਫਿਰ ਉਹਨਾਂ ਦਾ ਜਿਹੜਾ ਲਾਇਸੈਂਸ ਬਣੇਗਾ ਸਿਰਫ ਉਨੀ ਦੇਰ ਲਈ ਬਣੇਗਾ ਜਿੰਨੀ ਦੇਰ ਤੱਕ ਉਹਨਾਂ ਦਾ ਵਰਕਿੰਗ ਆਥੋਰਾਈਜੇਸ਼ਨ ਹੈ ਜਿਹੜਾ ਉਹ ਵੈਲਿਡ ਹੈ। ਜਦੋਂ ਉਹਨਾਂ ਦਾ ਵਰਕਿੰਗ ਆਥੋਰਾਈਜੇਸ਼ਨ ਖਤਮ ਹੁੰਦਾ ਹੈ, ਉਸੇ ਦਿਨ ਉਹਨਾਂ ਦਾ ਲਾਇਸੈਂਸ ਜਿਹੜਾ ਹੈ, ਕਮਰਸ਼ੀਅਲ ਟਰੱਕ ਦਾ ਲਾਇਸੈਂਸ ਵੀ ਖਤਮ ਹੋ ਜਾਇਆ ਕਰੇਗਾ। ਔਰ ਚੌਥੀ ਤੇ ਸਭ ਤੋਂ ਵੱਡੀ ਗੱਲ, mandatory federal immigration status check।
ਇਹ ਬਿਲਕੁਲ ਉਹ ਕਹਿੰਦੇ ਅਸੀਂ ਮੈਂਡੇਟਰੀ ਕਰ ਰਹੇ ਹਾਂ, ਇਹ ਬਹੁਤ ਜ਼ਿਆਦਾ ਜ਼ਰੂਰੀ ਹੋਏਗਾ ਕਿ ਹਰ ਇੱਕ ਕਮਰਸ਼ੀਅਲ ਟਰੱਕ ਦੇ ਲਾਇਸੈਂਸ ਹੋਲਡਰ ਦਾ ਇੱਕ ਇਮੀਗ੍ਰੇਸ਼ਨ ਸਟੇਟਸ ਚੈੱਕ ਕੀਤਾ ਜਾਏਗਾ ਕਿ ਕੀ ਉਹ ਅਮਰੀਕਾ ਦੇ ਵਿੱਚ ਇਲੀਗਲ ਤਰੀਕੇ ਦੇ ਨਾਲ ਵਸ ਤਾਂ ਨਹੀਂ ਰਿਹਾ, ਉੱਥੇ ਰਹਿ ਤਾਂ ਨਹੀਂ ਰਿਹਾ। ਔਰ ਟਰਾਂਸਪੋਰਟ ਸੈਕਟਰੀ ਸ਼ਾਨ ਡਫੀ ਨੇ, ਉਹ ਕਹਿੰਦੇ ਜੀ ਕੈਲੀਫੋਰਨੀਆ ਤੇ ਅਸੀਂ ਐਕਸ਼ਨ ਲੈਣ ਜਾ ਰਹੇ ਹਾਂ ਕਿ ਉਹਨਾਂ ਨੇ ਨਾਨ ਯੂਐਸ ਸਿਟੀਜ਼ਨਸ ਨੂੰ ਲਾਇਸੈਂਸ ਉਹ ਅੱਗੇ ਤੋਂ ਇਸ਼ੂ ਨਾ ਕਰਨ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਗੱਲ ਕੀਤੀ ਸੀ, ਕੈਲੀਫੋਰਨੀਆ, ਵਾਸ਼ਿੰਗਟਨ, ਨਿਊ ਮੈਕਸੀਕੋ, ਅਸੀਂ ਉਹਨਾਂ ਤੇ ਉਹਨਾਂ ਦੀ ਫੰਡਿੰਗ ਹੈ ਜਿਹੜੀ ਫੈਡਰਲ ਫੰਡਿੰਗ ਮਿਲ ਰਹੀ ਹੈ, ਉਹਨਾਂ ਤੇ ਵੀ ਰੋਕ ਲਗਾ ਸਕਦੇ ਹਾਂ ਜੇ ਉਹਨਾਂ ਨੇ ਇੰਗਲਿਸ਼ ਪ੍ਰੋਫੀਸ਼ੀਐਂਸੀ ਰਿਕੁਆਇਰਮੈਂਟਸ ਲਾਗੂ ਨਾ ਕੀਤੀਆਂ ਤੇ ਨਾਨ ਯੂਐਸ ਸਿਟੀਜ਼ਨ ਨੂੰ ਜਿਹੜੇ ਲਾਇਸੈਂਸ ਹੈ ਉਹ ਧਿਆਨ ਨਾਲ ਬਣਾ ਕੇ ਨਾ ਦਿੱਤੇ। ਸੋ 130 ਇੰਡੀਵਿਜੂਅਲਸ ਜਿਹੜੇ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ ਦੇ ਵੱਲੋਂ ਤੇ ਉਹਨਾਂ ਦੇ ਲਾਇਸੈਂਸ ਜਿਹੜੇ ਨੇ ਉਹ ਜ਼ਬਤ ਕਰ ਲਏ ਗਏ ਨੇ। ਤੇ ਬਹੁਤ ਸਾਰੇ ਹੋਰ ਲੋਕਾਂ ਨੂੰ ਇਹ ਡਰ ਪੈ ਗਿਆ ਹੈ ਕਿ ਅੱਗੇ ਤੋਂ ਕੋਈ ਵੀ ਜਦੋਂ ਸਟੇਟ ਅਸੀਂ ਕ੍ਰਾਸ ਕਰਨੀ ਹੈ ਤੇ ਉੱਥੇ ਜਾ ਕੇ ਕੋਈ ਪਤਾ ਨਹੀਂ ਹੈ ਕਿ ਕਿਹੜੀ ਜਗ੍ਹਾ ਦੇ ਉੱਪਰ ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ ਦੇ ਏਜੰਟ ਬੈਠੇ ਉਹਨਾਂ ਦਾ ਇੰਤਜ਼ਾਰ ਕਰ ਰਹੇ ਹੋਣ।